ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ। ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ, ਇਹ ਮਸਲਾ FIR ਦਰਜ ਨਾ ਹੋਵੇ। ਪੁੱਛ ਸਕਦੇ ਹੋ ਕਮਿਸ਼ਨਰ ਨੂੰ ਵੀ ਇਹ ਝੱਗਾ ਚੱਕੂਗਾ, ਢਿੱਡ ਆਪਣਾ ਨੰਗਾ ਹੋਣਾ। ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਨੂੰ ਵੀ ਇਹ ਮੀਡੀਆ ਤੋਂ ਡਰਦਾ, ਇਹ ਸੋਸ਼ਲ ਫਿਗਰ ਆ, ਪੋਲੀਟੀਕਲ ਲਾਈਨ ਦੇ ਅੰਦਰ ਆ, ਪੋਲੀਟੀਕਲ ਪਲੇਟਫਾਰਮ ਤੇ ਆ। ਇਸ ਕਰਕੇ ਮੈਨੂੰ ਉਹ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ। ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ। ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦੇ ਸੀ ਪੀਸੀ ਕਰਾਉਣੀ ਆ, ਚੈਲੰਜ ਕਰਦਾ ਉਹਨਾਂ ਨੂੰ, ਆਓ ਤੁਹਾਨੂੰ ਦੇਖਾਂ ਮੈਂ, ਬੈਠੋ ਮੀਡੀਆ ਦੇ ਵਿੱਚ, ਉਹਦੇ ਨਾਲ ਕਰੋ ਸਵਾਲ ਤੇ ਜਵਾਬ। ਮੈਂ ਫੇਰ ਕਹਿੰਦਾ, ਮੇਰੇ ਭਰਾ ਨੇ ਮੇਰਾ ਭਰਾ ਹੀ ਰਹਿਣਾ, ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ। ਮੇਰਾ ਪੁੱਤ ਹੋਵੇ ਕਿ ਭਤੀਜਾ ਹੋਵੇ, ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ।
ਬੈਂਸ ਸਾਹਿਬ,
ਬੱਚੇ ਗਲਤੀਆਂ ਕਰ ਲੈਂਦੇ ਆ, ਵੱਡੇ ਮਾਂ-ਬਾਪ, ਵੱਡੇ ਸਿਆਣੇ ਮਾਫ ਕਰਦੇ ਆ। ਬੈਂਸ ਕੋਲੇ ਉਹ ਹਿਰਦਾ ਹੈਗਾ, ਜਿਗਰਾ ਹੈਗਾ।
ਅੱਛਾ ਬੈਂਸ ਸਾਹਿਬ, ਜਿਹੜਾ ਮਾਮਲਾ ਜਿਹੜਾ ਦਰਜ ਹੋਇਆ।
ਪੁਲਿਸ, ਤੁਸੀਂ ਨਾ ਆਉਂਦੇ, ਗੌਰਵ ਤੂੰ ਸਭ ਤੋਂ ਪਹਿਲਾਂ ਆਇਆ, ਪੁਆੜੇ ਦੀ ਜਾੜੀ ਗੌਰਵ ਆ। ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾ ਮੈਸੇਜ ਪਾਉਂਦਾ, ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ। ਤੁਸੀਂ ਜਦੋਂ ਸਾਰੇ ਆ ਗਏ ਨਾ, ਸਟੇਟ ਮੀਡੀਆ ਆ ਗਿਆ, ਲੋਕਲ ਮੀਡੀਆ ਤੋਂ ਇਲਾਵਾ ਸਟੇਟ ਮੀਡੀਆ ਆ ਗਿਆ, ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਫਿਰ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਆ, ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ?
ਬੈਂਸ ਸਾਹਿਬ, ਇਹ ਵੀ ਕੱਲ ਘਰ ਦੇ ਕਿਸੇ।
ਫਿਰ ਬਿਆਨਾਤ ਵੀ।